ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ। ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਅਸੀਂ ਉਸ ਧਰਤੀ ਦੇ ਉੱਤੇ ਖੜੇ ਹਾਂ ਜਿਹਨੂੰ ਗੰਗੂ ਦਾ ਪਿੰਡ ਕਿਹਾ ਜਾਂਦਾ ਸੀ। ਪਿੰਡ ਦਾ ਨਾਮ ਸੀ ਖੇੜੀ, ਜਿਹੜਾ ਕਿ ਹੁਣ ਸਹੇੜੀ ਬਣ ਚੁੱਕਿਆ। ਅਸੀਂ ਗੰਗੂ ਦੇ ਘਰੇ ਖੜੇ ਹਾਂ। ਆਹ ਗੰਗੂ ਦਾ ਘਰ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਕੱਟੀ ਸੀ। ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਨਾਲ ਉਹਦੇ ਪਿੰਡ ਆ ਜਾਂਦੇ ਨੇ ਤੇ ਇਸ ਕਮਰੇ ਦੇ ਵਿੱਚ ਉਹਨਾਂ ਨੇ ਰਾਤ ਕੱਟੀ ਸੀ। ਇਸ ਤੋਂ ਬਾਅਦ ਗੰਗੂ ਜਿਹੜਾ ਆ ਲਾਲਚ ਦੇ ਵਿੱਚ ਆ ਕੇ ਕੋਤਵਾਲੀ ਇਤਲਾਹ ਦੇ ਦਿੰਦਾ ਕਿ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਗੋਬਿੰਦ ਸਿੰਘ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹ ਮੇਰੇ ਕੋਲ ਨੇ ਤੇ ਉਹਨਾਂ ਦੀ ਮਾਤਾ ਵੀ ਮੇਰੇ ਕੋਲ ਹੈ, ਤੁਸੀਂ ਜੇ ਚਾਹੁੰਦੇ ਆ ਤਾਂ ਅਸੀਂ ਤੁਹਾਨੂੰ ਉਹਨਾਂ ਦੇ ਹਵਾਲੇ ਕਰ ਦਿੰਦੇ ਆ ਤੇ ਤੁਸੀਂ ਉਹਨਾਂ ਤੋਂ ਬਦਲਾ ਲੈ ਲਿਓ। ਤਾਂ ਗੰਗੂ ਲਾਲਚ ਵਿੱਚ ਆ ਕੇ ਜਿੱਥੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਕੋਲ ਜੋ ਮਾਇਆ ਸੀ ਉਹ ਵੀ ਹੜੱਪ ਲੈਂਦਾ ਅਤੇ ਇੱਕ ਲਾਲਚ ਹੋਰ ਕਰਦਾ ਕਿ ਜੇ ਮੈਂ ਇਹਨਾਂ ਦੀ ਇਤਲਾਹ ਅੱਗੇ ਦੱਸ ਦਿੰਦਾ ਤਾਂ ਉੱਧਰੋਂ ਵੀ ਮੈਨੂੰ ਜਿਹੜਾ ਆ ਮੋਟਾ ਖਜ਼ਾਨਾ ਮਿਲ ਸਕਦਾ। ਤਾਂ ਲਾਲਚ ਵਿੱਚ ਆ ਕੇ ਉਹਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਜਿਹੜਾ ਆ ਸੂਬਾ ਏ ਸਰਹੰਦ ਕੋਲ ਜਿਹੜਾ ਇਤਲਾਹ ਦੇ ਦਿੱਤੀ ਕਿ ਛੋਟੇ ਸਾਹਿਬਜ਼ਾਦੇ ਮੇਰੇ ਕੋਲ ਹੈ। ਤਾਂ ਇਸ ਕਮਰੇ ਦੇ ਵਿੱਚ ਜਿਹੜਾ ਰੁਕੇ ਸੀ। ਬੰਦਾ ਸਿੰਘ ਬਹਾਦਰ ਜਦੋਂ ਬਦਲਾ ਲੈਂਦੇ ਨੇ, ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤੇ ਸਤਾਰਾਂ ਸੌ ਅੱਠ ਦੇ ਵਿੱਚ ਬੰਦਾ ਸਿੰਘ ਬਹਾਦਰ ਜਿਹੜੇ ਨੇ ਉਹ ਬਦਲਾ ਲੈਣ ਵਾਸਤੇ ਸਰਹੰਦ ਆਉਂਦੇ ਨੇ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੰਦੇ ਨੇ। ਉੱਥੇ ਹੀ ਇਸ ਪਿੰਡ ਨੂੰ ਵੀ ਜਿਹੜਾ ਤਹਿਸ ਨਹਿਸ ਕਰ ਦਿੱਤਾ ਗਿਆ ਸੀ ਸਿੰਘਾਂ ਦੇ ਵੱਲੋਂ ਬਦਲਾ ਜਦੋਂ ਲਿੱਤਾ ਗਿਆ ਸੀ। ਕੁਝ ਇਤਿਹਾਸਕਾਰ ਕਹਿੰਦੇ ਨੇ ਕਿ ਬੰਦਾ ਸਿੰਘ ਬਹਾਦਰ ਦੇ ਵੱਲੋਂ ਹੀ ਗੰਗੂ ਬਾਹਮਣ ਨੂੰ ਜਿਹੜਾ ਮਾਰਿਆ ਗਿਆ ਸੀ ਤੇ ਕੁਝ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਇਤਲਾਹ ਦੇ ਦਿੱਤੀ ਗਈ ਸੀ ਤਾਂ ਉਸ ਤੋਂ ਬਾਅਦ ਵਜ਼ੀਰ ਖਾਨ ਨੇ ਵੀ ਕਹਿ ਦਿੱਤਾ ਸੀ ਵੀ ਜਿਹੜਾ ਬੰਦਾ ਆਪਣੇ ਗੁਰੂ ਦਾ ਨਹੀਂ ਹੋਇਆ ਇਹ ਸਾਡਾ ਕੀ ਹੋਊਗਾ, ਇਸ ਦਾ ਵੀ ਕਤਲ ਕਰ ਦਿੱਤਾ ਜਾਵੇ। ਇਤਿਹਾਸਕਾਰ ਇਹ ਵੀ ਕਹਿੰਦੇ ਨੇ, ਸੱਚਾਈ ਕਿਸ ਗੱਲ ਦੇ ਵਿੱਚ ਹੈ ਇਹ ਇੱਕ ਜਾਂਚ ਦਾ ਵਿਸ਼ਾ ਹੈ, ਪਰ ਗੰਗੂ ਬਾਹਮਣ ਜਿਹੜਾ ਕਿ ਲਾਲਚ ਦੇ ਵਿੱਚ ਆ ਕੇ ਇੱਕ ਘਿਨਾਉਣਾ ਕੰਮ ਕਰਦਾ ਹੈ ਅਤੇ ਪੂਰਾ ਇਤਿਹਾਸ ਜਿਹੜਾ ਚੇਂਜ ਹੋ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਉਹਦੇ ਘਰ ਦੇ ਦਰਸ਼ਨ ਕਰਾ ਰਹੇ ਹਾਂ ਜਿੱਥੇ ਸਾਹਿਬਜ਼ਾਦੇ ਰੁਕੇ ਸੀ। ਉਹ ਪਲੰਘ ਵੀ ਮੌਜੂਦ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਇੱਕ ਰਾਤ ਜਿਹੜੇ ਆ ਸੌਂਦੇ ਆ। ਦਾਦੀ ਮਾਤਾ ਦੋਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਆਪਣੀਆਂ ਬਾਹਾਂ ਦਾ ਨਿੱਘ ਦਿੰਦੇ ਨੇ ਅਤੇ ਛੋਟੇ ਸਾਹਿਬਜ਼ਾਦੇ ਇਸ ਜਗ੍ਹਾ ਦੇ ਉੱਤੇ ਇੱਕ ਰਾਤ ਜਿਹੜੀ ਹੈ ਕੱਟਦੇ ਨੇ। ਅਸੀਂ ਤੁਹਾਨੂੰ ਕੋਤਵਾਲੀ ਵੀ ਦਿਖਾਵਾਂਗੇ ਜਿੱਥੇ ਸਾਹਿਬਜ਼ਾਦਿਆਂ ਨੂੰ ਫਿਰ ਰੱਖਿਆ ਗਿਆ ਸੀ, ਉਹ ਜੇਲ੍ਹ ਵੀ ਅੱਜ ਮੌਜੂਦ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਤੁਸੀਂ ਦੇਖੋ ਵੀ ਇਹ ਗੰਗੂ ਦਾ ਘਰ ਹੈ ਤੇ ਅੱਜ ਵੀ ਉਸ ਜ਼ਮਾਨੇ ਦੇ ਰੋਸ਼ਨਦਾਨ ਤੇ ਕੁਝ ਕੁਝ ਜਿਹੜੀਆਂ ਇਮਾਰਤਾਂ ਨੇ ਉਹ ਬਚ ਗਈਆਂ ਸੀ, ਕਿਉਂਕਿ ਬੰਦਾ ਸਿੰਘ ਬਹਾਦਰ ਜਿਹੜੇ ਨੇ ਉਹਨਾਂ ਨੇ ਇਸ ਪਿੰਡ ਨੂੰ ਵੀ ਜਿਹੜਾ ਤਹਿਸ ਨਹਿਸ ਕਰ ਦਿੱਤਾ ਸੀ, ਖਤਮ ਕਰ ਦਿੱਤਾ ਸੀ ਤੇ ਕੁਝ ਕੁ ਇਮਾਰਤਾਂ ਜਿਹੜੀਆਂ ਨੇ ਉਹ ਮੌਜੂਦ ਨੇ। ਤਾਂ ਹੁਣ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਉਸਾਰਿਆ ਗਿਆ ਏ, ਹਾਲਾਂਕਿ ਕੰਮ ਚੱਲ ਰਿਹਾ ਹੈ, ਪਰ ਇਹ ਇਮਾਰਤ ਜਿਹੜੀ ਹੈ ਪੁਰਾਣੀ ਹੈ। ਤੁਸੀਂ ਦੇਖ ਸਕਦੇ ਹੋ ਸਰਹੰਦੀ ਇੱਟਾਂ ਲੱਗੀਆਂ ਹੋਈਆਂ ਨੇ, ਚੂਨੇ ਦੇ ਨਾਲ ਬਣੀ ਹੋਈ ਇਹ ਇਮਾਰਤ ਹੈ ਤੇ ਸਿਰਫ ਔਰ ਸਿਰਫ ਇੱਕ ਇਹੀ ਜਿਹੜੀ ਇਮਾਰਤ ਹੈ ਜਿਹੜੀ ਬਚੀ ਹੈ ਗੰਗੂ ਦੇ ਘਰ ਦੀ, ਤੇ ਬਾਕੀ ਸਾਰਾ ਦੁਬਾਰਾ ਤੋਂ ਬਣਾ ਕੇ ਉਸ ਜਗ੍ਹਾ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਜਿਹੜੇ ਨੇ ਇੱਕ ਰਾਤ ਕੱਟਦੇ ਨੇ। ਆਓ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਤੇ ਫਿਰ ਇੱਕ ਵਾਰ ਇਤਿਹਾਸ ਤੋਂ ਚਾਨਣ ਪਾਵਾਂਗੇ। ਸੋ ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਾਏ ਨੇ ਗੰਗੂ ਦੇ ਘਰ ਦੇ, ਜਿੱਥੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਇੱਕ ਰਾਤ ਜਿਹੜੀ ਹੈ ਗੁਜ਼ਾਰਦੇ ਨੇ, ਗੰਗੂ ਦੇ ਘਰ ਦੇ ਵਿੱਚ ਰਹਿੰਦੇ ਨੇ। ਕੁੰਮਾ ਮਾਸ਼ਕੀ ਦੀ ਛੰਨ ਤੋਂ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਆਪਣੇ ਪਿੰਡ ਲੈ ਆਇਆ ਸੀ ਖੇੜੀ। ਪਹਿਲਾਂ ਇਸ ਪਿੰਡ ਦਾ ਨਾਮ ਖੇੜੀ ਹੁੰਦਾ ਸੀ ਤੇ ਅੱਜ ਇਸ ਨੂੰ ਸਹੇੜੀ ਪਿੰਡ ਕਿਹਾ ਜਾਂਦਾ ਹੈ। ਗੰਗੂ ਦੇ ਘਰ ਤੋਂ ਇੱਕ ਰਾਤ ਗੁਜ਼ਾਰਨ ਤੋਂ ਬਾਅਦ ਉਹਨਾਂ ਨੂੰ ਕੋਤਵਾਲੀ ਲਿਜਾਇਆ ਜਾਂਦਾ ਹੈ ਤੇ ਕੋਤਵਾਲੀ ਦੇ ਵਿੱਚ ਉਹਨਾਂ ਨੂੰ ਇੱਕ ਰਾਤ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ। ਗੰਗੂ ਬ੍ਰਾਹਮਣ ਜਿਹੜਾ ਕਿ ਗੁਰੂ ਘਰ ਦਾ ਰਸੋਈਆ ਸੀ, ਗੰਗੂ ਬ੍ਰਾਹਮਣ ਜਿਹੜਾ ਕਿ ਲਾਲਚ ਵਸ ਆ ਕੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਕੋਤਵਾਲਾਂ ਦੇ ਹੱਥੀਂ ਫੜਾ ਦਿੰਦਾ ਹੈ। ਇਸ ਧਰਤੀ ਤੋਂ, ਇਸ ਪਿੰਡ ਤੋਂ ਸਾਹਿਬਜ਼ਾਦਿਆਂ ਨੂੰ ਇੱਕ ਰੱਥ ਦੇ ਵਿੱਚ ਰੱਖ ਕੇ ਕੋਤਵਾਲੀ ਲੈ ਕੇ ਜਾਂਦਾ ਜਾਂਦਾ ਹੈ। ਇਸ ਜਗ੍ਹਾ ਤੋਂ ਹੀ ਰੱਥ ਦੇ ਵਿੱਚ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਬੈਠਦੇ ਨੇ ਅਤੇ ਕੋਤਵਾਲੀ ਉਹਨਾਂ ਨੂੰ ਮੋਰਿੰਡੇ ਦੀ ਕੋਤਵਾਲੀ ਜਿਹੜਾ ਲੈ ਕੇ ਜਾਂਦੇ ਨੇ ਤੇ ਉੱਥੋਂ ਫਿਰ ਠੰਡੇ ਬੁਰਜ ਦਾ ਸਫ਼ਰ ਸ਼ੁਰੂ ਹੁੰਦਾ ਹੈ। ਕੋਤਵਾਲੀ ਤੋਂ ਰੱਥ ਦੇ ਵਿੱਚ ਹੀ ਬੈਠ ਕੇ ਸਾਹਿਬਜ਼ਾਦਿਆਂ ਨੂੰ ਜਿਹੜਾ ਆ ਠੰਡੇ ਬੁਰਜ ਤੱਕ, ਯਾਨੀ ਕਿ ਸੂਬੇ ਦੀ ਕਚਹਿਰੀ ਤੱਕ ਲੈ ਕੇ ਜਾਂਦੇ ਨੇ। ਤਾਂ ਉੱਥੇ ਫਿਰ ਸਾਹਿਬਜ਼ਾਦਿਆਂ ਨੂੰ ਤਿੰਨ ਰਾਤਾਂ ਜਿਹੜਾ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਕੋਤਵਾਲੀ ਦੀ ਗੱਲ ਕਰ ਲੈਂਦੇ ਹਾਂ ਤਾਂ ਜੇਲ੍ਹ ਬਣੀ ਹੋਈ ਹੈ, ਅੱਜ ਵੀ ਉਹ ਜੇਲ੍ਹ ਬਣੀ ਹੋਈ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਨਾ ਉਹਨਾਂ ਨੂੰ ਖਾਣ ਨੂੰ ਦਿੱਤਾ ਗਿਆ ਕੁਛ, ਨਾ ਪਹਿਨਣ ਨੂੰ ਗਰਮ ਕੱਪੜੇ ਦਿੱਤੇ ਗਏ। ਪੋਹ ਦੀਆਂ ਸਰਦ ਠੰਡਾਂ ਦੇ ਵਿੱਚ ਜਿਹੜਾ ਆ, ਸਰਦ ਰਾਤਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਰਹਿਣਾ ਪਿਆ ਸੀ। ਤਾਂ ਇਹ ਆ ਪਿੰਡ ਗੰਗੂ ਦਾ ਗੰਗੂ ਦਾ ਪਿੰਡ ਖੇੜੀ, ਜਿਸ ਨੂੰ ਹੁਣ ਸਹੇੜੀ ਕਿਹਾ ਜਾਂਦਾ ਹੈ। ਬੜੀ ਖੂਬਸੂਰਤ ਇਮਾਰਤ ਇੱਥੇ ਅੱਜ ਗੁਰਦੁਆਰਾ ਸਾਹਿਬ ਬਣ ਚੁੱਕਿਆ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਗੰਗੂ ਦਾ ਪਿੰਡ ਵੀ ਦੇਖਦੀਆਂ ਨੇ, ਗੰਗੂ ਨੂੰ ਲਾਹਨਤਾਂ ਵੀ ਪਾਉਂਦੀਆਂ ਨੇ ਤੇ ਹਰ ਸਾਲ ਹੀ ਲਾਹਨਤਾਂ ਪੈਂਦੀਆਂ ਨੇ, ਕਿਉਂਕਿ ਜਦੋਂ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜ਼ਿਕਰ ਹੁੰਦਾ ਤਾਂ ਗੰਗੂ ਬ੍ਰਾਹਮਣ ਦਾ ਵੀ ਜ਼ਿਕਰ ਹੁੰਦਾ ਤੇ ਉਸ ਨੂੰ ਹਰ ਸਾਲ ਲਾਹਨਤਾਂ ਸੰਗਤਾਂ ਦੇ ਵੱਲੋਂ ਪਾਈਆਂ ਜਾਂਦੀਆਂ, ਕਿਉਂਕਿ ਇੱਕ ਗੰਗੂ ਬ੍ਰਾਹਮਣ ਜੇ ਚਾਹੁੰਦਾ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਨਾ ਫੜਾਉਂਦਾ ਜਾਂ ਫਿਰ ਸੂਬਾ ਸਰਹੰਦ ਨੂੰ ਨਾ ਦੱਸਦਾ ਕਿ ਸਾਹਿਬਜ਼ਾਦੇ ਮੇਰੇ ਕੋਲ ਨੇ, ਤਾਂ ਅੱਜ ਇਤਿਹਾਸ ਕੁਝ ਹੋਰ ਹੋਣਾ ਸੀ। ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਸਾਹਿਬਜ਼ਾਦਿਆਂ ਨੂੰ ਲਾਸਾਨੀ ਸ਼ਹਾਦਤਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਤਾਂ ਇਹ ਸੀ ਪਿੰਡ ਖੇੜੀ ਤੇ ਹੁਣ ਅਸੀਂ ਤੁਹਾਨੂੰ ਉਹ ਜਗ੍ਹਾ ਵੀ ਦਿਖਾਵਾਂਗੇ ਜਿੱਥੇ ਅੱਜ ਵੀ ਜੇਲ੍ਹ ਬਣੀ ਹੋਈ ਹੈ ਅਤੇ ਕੋਤਵਾਲੀ ਦੇ ਵਿੱਚ ਜਿੱਥੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਕ ਰਾਤ ਰੱਖਿਆ ਗਿਆ ਸੀ। ਸਰਸਾ ਦੇ ਕੰਢੇ ਤੋਂ ਜਦੋਂ ਪਰਿਵਾਰ ਦਾ ਵਿਛੋੜਾ ਹੋ ਜਾਂਦਾ ਤਾਂ ਪਹਿਲੀ ਰਾਤ ਕੁੰਮਾ ਮਾਸ਼ਕੀ ਦੀ ਛੰਨ ਵਿੱਚ ਗੁਜ਼ਾਰਦੇ ਨੇ ਤੇ ਦੂਸਰੀ ਰਾਤ ਜਿਹੜੀ ਹੈ ਇਸ ਪਿੰਡ ਦੇ ਵਿੱਚ, ਯਾਨੀ ਕਿ ਗੰਗੂ ਦੇ ਪਿੰਡ ਖੇੜੀ ਦੇ ਵਿੱਚ ਗੁਜ਼ਾਰਦੇ ਨੇ ਅਤੇ ਤੀਸਰੀ ਰਾਤ ਜਿਹੜੀ ਹੈ ਉਹ ਕੋਤਵਾਲੀ ਗੁਜ਼ਾਰਦੇ ਨੇ। ਉਸ ਤੋਂ ਬਾਅਦ ਫਿਰ ਗੰਗੂ ਬ੍ਰਾਹਮਣ ਜਿਹੜਾ ਆ ਕੋਤਵਾਲੀ ਜਦੋਂ ਉਹਨਾਂ ਨੂੰ ਇਤਲਾਹ ਦੇ ਦਿੰਦਾ ਵੀ ਸਾਹਿਬਜ਼ਾਦੇ ਮੇਰੇ ਕੋਲ ਨੇ, ਤਾਂ ਕੋਤਵਾਲ ਜਿਹੜੇ ਨੇ ਉਹ ਠੰਡੇ ਬੁਰਜ ਲੈ ਕੇ ਜਾਂਦੇ ਨੇ ਤੇ ਠੰਡੇ ਬੁਰਜ ਦੇ ਵਿੱਚ ਵੀ ਫਿਰ ਸਾਹਿਬਜ਼ਾਦੇ ਤਿੰਨ ਰਾਤਾਂ ਗੁਜ਼ਾਰਦੇ ਨੇ। ਸੋ ਸੰਗਤ ਜੀ, ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਕੋਤਵਾਲੀ ਦੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਕ ਦਿਨ ਵਾਸਤੇ ਕੈਦ ਕਰਕੇ ਰੱਖਿਆ ਗਿਆ ਸੀ। ਗੰਗੂ ਬ੍ਰਾਹਮਣ ਜਦੋਂ ਇਤਲਾਹ ਦਿੰਦਾ ਹੈ ਕੋਤਵਾਲੀ ਦੇ ਵਿੱਚ, ਤਾਂ ਇਹ ਮੋਰਿੰਡੇ ਦੀ ਕੋਤਵਾਲੀ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਦਿਨ ਵਾਸਤੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਠੰਡੇ ਬੁਰਜ ਲਿਜਾਂਦਾ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੋਤਵਾਲੀ ਜਿਹੜੇ ਜਿਨ੍ਹਾਂ ਦਾ ਨਾਮ ਦੱਸਿਆ ਜਾਂਦਾ ਜਾਨੀ ਖਾਂ, ਮਾਨੀ ਖਾਂ, ਇਹ ਦੋ ਕੋਤਵਾਲ ਸੀ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਦੇ ਪਿੰਡ ਖੇੜੀ ਤੋਂ ਇਸ ਜਗ੍ਹਾ ਤੇ ਲੈ ਕੇ ਆਏ ਸੀ। ਇਹ ਮੋਰਿੰਡੇ ਦੀ ਕੋਤਵਾਲੀ ਹੋਇਆ ਕਰਦੀ ਸੀ ਜਿੱਥੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਪਰ ਅੱਜ ਵੀ ਉਹ ਜੇਲ੍ਹ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਉਹ ਅੱਜ ਵੀ ਮੌਜੂਦ ਹੈ। ਅਸੀਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਉਂਦੇ ਹਾਂ।
ਸੰਗਤ ਜੀ, ਤੁਸੀਂ ਦਰਸ਼ਨ ਕੀਤੇ ਨੇ ਗੁਰਦੁਆਰਾ ਕੋਤਵਾਲੀ ਸਾਹਿਬ ਦੇ, ਉਹ ਪਵਿੱਤਰ ਸਥਾਨ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਜਦੋਂ ਬਾਹਮਣ ਗੰਗੂ ਬਾਹਮਣ ਜਿਹੜਾ ਆ ਉਹ ਇਤਲਾਹ ਦੇ ਦਿੰਦਾ ਕਿ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਮੇਰੇ ਕੋਲ ਨੇ, ਤਾਂ ਦੋ ਕੋਤਵਾਲ ਆਉਂਦੇ ਨੇ ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਜਾਨੀ ਖਾਂ ਤੇ ਮਾਨੀ ਖਾਂ ਦੱਸਿਆ ਗਿਆ। ਇਹ ਦੋਨੇ ਕੋਤਵਾਲ ਆਉਂਦੇ ਨੇ ਅਤੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਰੱਥ ਦੇ ਵਿੱਚ ਬਿਠਾ ਕੇ, ਬਲਦਾਂ ਦੀ ਜੋੜੀ ਦੇ ਉੱਤੇ ਬਿਠਾ ਕੇ ਇਸ ਜਗ੍ਹਾ ਤੇ ਲੈ ਕੇ ਆਉਂਦੇ ਨੇ। ਮੋਰਿੰਡੇ ਦੀ ਕੋਤਵਾਲੀ ਹੁੰਦੀ ਸੀ। ਇੱਥੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ, ਨਾ ਕੁਝ ਖਾਣ ਨੂੰ ਦਿੱਤਾ ਜਾਂਦਾ ਹੈ ਤੇ ਨਾ ਕੁਝ ਪਹਿਨਣ ਨੂੰ ਦਿੱਤਾ ਜਾਂਦਾ ਹੈ। ਇੱਕ ਰਾਤ ਬੜੀ ਔਖੀ ਜਿਹੜੀ ਹੈ ਸਾਹਿਬਜ਼ਾਦੇ ਦਾਦੀ ਮਾਤਾ ਦੀ ਬੁੱਕਲ ਦੀ ਨਿੱਘ ਵਿੱਚ ਕੱਟਦੇ ਨੇ। ਇਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਦਾਦੀ ਮਾਤਾ ਨੂੰ, ਮਾਤ ਗੁਜਰ ਕੌਰ ਜੀ ਨੂੰ ਇੱਥੋਂ ਫਿਰ ਠੰਡੇ ਬੁਰਜ ਲੈ ਕੇ ਜਾਂਦੇ ਨੇ। ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਤਿੰਨ ਦਿਨ ਰੱਖਿਆ ਜਾਂਦਾ ਹੈ। ਤੀਸਰੇ ਦਿਨ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਗਿਆਰਾਂ, ਬਾਰਾਂ ਅਤੇ ਤੇਰਾਂ ਪੋਹ ਦੇ ਸ਼ਹਾਦਤ ਵਾਲੇ ਦਿਨ ਨੇ ਅਤੇ ਤੇਰਾਂ ਪੋਹ ਨੂੰ ਨੀਹਾਂ ਦੇ ਵਿੱਚ ਚਿਣ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਜਗ੍ਹਾ ਤੋਂ ਹੀ ਠੰਡੇ ਬੁਰਜ ਜਿਹੜਾ ਆ ਉਹ ਮੁਗਲ ਲੈ ਕੇ ਜਾਂਦੇ ਨੇ, ਸਿਪਾਹੀ ਲੈ ਕੇ ਜਾਂਦੇ ਨੇ। ਤਾਂ ਤੁਹਾਨੂੰ ਅਸੀਂ ਦਰਸ਼ਨ ਕਰਵਾਏ ਨੇ ਗੰਗੂ ਦੇ ਪਿੰਡ ਦੇ ਅਤੇ ਜਿੱਥੇ ਉਹ ਘਰ ਵੀ ਮੌਜੂਦ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਰਹੇ ਸੀ, ਉਹ ਪਲੰਘ ਵੀ ਮੌਜੂਦ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ ਸੀ। ਅਤੇ ਉਸ ਤੋਂ ਬਾਅਦ ਤੀਸਰੀ ਰਾਤ ਦੇਖੋ, ਪਹਿਲੀ ਜਦੋਂ ਸਰਸਾ ਦੇ ਕੰਢੇ ਤੋਂ ਪਰਿਵਾਰ ਦਾ ਵਿਛੋੜਾ ਹੋ ਜਾਂਦਾ ਹੈ, ਪਹਿਲੀ ਰਾਤ ਕੁੰਮਾ ਮਾਸ਼ਕੀ, ਦੂਜੀ ਰਾਤ ਗੰਗੂ ਦਾ ਪਿੰਡ ਖੇੜੀ ਜਿਸ ਨੂੰ ਅੱਜ ਕੱਲ੍ਹ ਸਹੇੜੀ ਕਿਹਾ ਜਾਂਦਾ ਹੈ, ਅਤੇ ਤੀਸਰਾ ਜਿਹੜਾ ਰਾਤ ਦਾ ਸਮਾਂ ਜਿਹੜਾ ਗੁਜ਼ਾਰਦੇ ਨੇ ਉਹ ਇਸ ਜਗ੍ਹਾ ਤੇ, ਇਸ ਕੋਤਵਾਲੀ ਦੇ ਵਿੱਚ ਗੁਜ਼ਾਰਿਆ ਜਾਂਦਾ ਹੈ। ਤਾਂ ਅਸੀਂ ਤੁਹਾਨੂੰ ਉਹਨਾਂ ਸਥਾਨਾਂ ਦੇ ਦਰਸ਼ਨ ਕਰਵਾਏ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਕੋਈ ਇਸ ਮੁਕੱਦਸ ਸਥਾਨਾਂ ਦੇ ਦਰਸ਼ਨ ਦੀਦਾਰੇ ਕਰ ਸਕੇ। ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ the unmute. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।